ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਅੱਜ ਅਸੀਂ ਤੁਹਾਨੂੰ ਇੱਕ ਬੇਨਤੀ ਕਰਨ ਲੱਗੇ ਆਂ। ਜਿਹੜਾ ਪੰਜਾਬ ਦੇ ਵਿੱਚ ਹੜ੍ਹ ਦੀ ਕਰੋਪੀ ਹੋਈ ਆ, ਪੂਰਾ ਪੰਜਾਬ ਜਿਹੜਾ ਵਾ ਤਰਾਹ ਤਰਾਹ ਕਰ ਰਿਹਾ ਏ। ਅੱਜ ਅਸੀਂ ਹਰਚੋਵਾਲ ਟੈਕਸੀ ਸਟੈਂਡ ਤੋਂ ਵੱਡੇ ਵੀਰ ਬਿੱਟੂ ਵੀਰ ਜੀ ਦੀ ਅਗਵਾਈ 'ਚ ਰਾਵੀ ਦਰਿਆ ਦੇ ਕੰਢੇ ਬਹਿਰਾਮਪੁਰ ਏਰੀਆ ਦੇ ਵਿੱਚ ਪਸ਼ੂਆਂ ਦਾ ਚਾਰਾ ਲੈ ਕੇ ਆਏ ਸੀਗੇ। ਤੇ ਇੱਥੇ ਤੁਸੀਂ ਇਹ ਹਾਲਾਤ ਵੇਖ ਸਕਦੇ ਹੋ ਕਿ ਜ਼ਮੀਨਾਂ ਜਿਹੜੀਆਂ ਵਾ ਲੱਭ ਨਹੀਂ ਰਹੀਆਂ, ਰੁੜ੍ਹ ਗਈਆਂ ਵਾ, ਰੇਤ ਚੜ੍ਹ ਗਈ, ਗਾਰ ਚੜ੍ਹ ਗਈ ਆ। ਤੇ ਇੱਕ ਅਹਿਮ ਬੇਨਤੀ ਕਰਨ ਲੱਗੇ ਆਂ ਸਮੁੱਚੇ ਪੰਜਾਬੀਆਂ ਨੂੰ, ਤੁਸੀਂ ਬੜੇ ਦਿਆਲੂ ਜੇ, ਤੁਸੀਂ ਬੜੇ ਦਲੇਰ ਜੇ। ਕੋਈ ਵੀ ਆਫਤ ਹੋਵੇ, ਕੋਈ ਵੀ ਮਤਲਬ ਕਿ ਜਿਹੜਾ ਪੰਜਾਬ ਦੇ ਉੱਤੇ ਜਿਹੜਾ ਹੋਇਆ ਵਾ, ਕਹਿਰ ਹੋਇਆ ਵਾ, ਅਗਵਾਈ ਕਰਕੇ ਤੁਸੀਂ ਪੀੜਤਾਂ ਨੂੰ ਮਤਲਬ ਕਿ ਵੱਧ ਚੜ੍ਹ ਕੇ ਸੇਵਾ ਕੀਤੀ ਆ ਤੇ ਕਰ ਰਹੇ ਹੋ। ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ ਪਤਾ ਚੱਲ ਚੁੱਕਾ ਕਿ ਜਿਹੜੇ ਪਿੰਡਾਂ ਵਿੱਚ ਹੜ੍ਹ ਆਏ ਆ, ਉੱਥੇ ਰਾਸ਼ਨ ਦੀ ਤੇ ਖਾਣ ਪੀਣ ਦੀਆਂ ਵਸਤੂਆਂ ਦੀ ਕੋਈ ਕਮੀ ਨਹੀਂ ਹੈਗੀ। ਜਦੋਂ ਪਾਣੀ ਉਤਰਨਾ ਆ, ਅਸਲੀ ਹਾਲਾਤ ਉਦੋਂ ਪਤਾ ਲੱਗਣੇ ਆ। ਹੁਣ ਇਹਨਾਂ ਪਿੰਡਾਂ ਵਿੱਚ ਪਾਣੀ ਉਤਰ ਚੁੱਕਾ ਤੇ ਅਸੀਂ ਆਏ ਸੀਗੇ, ਜਿਵੇਂ ਤੁਹਾਨੂੰ ਦੱਸਿਆ ਆ, ਇੱਥੇ ਲੋੜ ਆ, ਇੱਥੇ ਜਿਹੜੀਆਂ ਪਾਣੀ ਦੀਆਂ ਮੋਟਰਾਂ ਵਾ ਜਾਂ ਨਲਕੇ ਆ, ਉਹਨਾਂ ਦੇ ਜਿਹੜੇ ਆ ਵਿੱਚੋਂ ਗਾਰ ਨਿਕਲ ਰਹੀ ਆ। ਲੋਕਾਂ ਦੇ ਜਿਹੜੇ ਆ ਬੈੱਡ ਗਲ ਚੁੱਕੇ ਆ, ਲੋਕਾਂ ਦੇ ਜਿਹੜੇ ਆ ਮੰਜੇ ਬਿਸਤਰੇ, ਸਿਆਲ ਵਾਲੇ ਕੱਪੜੇ ਜਿਹੜੇ ਖਰਾਬ ਹੋ ਚੁੱਕੇ ਆ। ਮਾੜੇ ਹਾਲ ਆ, 2-2, 4-4 ਫੁੱਟ ਘਰਾਂ 'ਚ ਗਾਰ ਚੜ੍ਹ ਚੁੱਕੀ ਆ। ਸੋ ਮੇਰੀ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਅਜੇ ਮਹੀਨਾ ਖੰਡ ਜਾਂ ਮਤਲਬ ਕਿ ਡੇਢ ਮਹੀਨਾ, 2 ਮਹੀਨੇ ਰੁਕ ਜਾਓ। ਤੁਸੀਂ ਬੜੇ ਦਿਆਲੂ ਜੇ, ਬੜਾ ਤਗੜਾ ਜਿਗਰਾ ਪੰਜਾਬੀਆਂ ਦਾ। 2 ਮਹੀਨਿਆਂ ਬਾਅਦ ਹਾਲਾਤ ਪਤਾ ਲੱਗਣਗੇ ਤੇ ਫਿਰ ਆਪਾਂ ਸਾਰੇ ਇਕਜੁੱਟ ਹੋ ਕੇ ਤੇ ਹੜ੍ਹ ਪੀੜਤਾਂ ਦੀ ਜਿਹੜੀ ਉਹ ਸੇਵਾ ਕਰਾਂਗੇ। ਫਿਲਹਾਲ ਜਿਹੜਾ ਵਾ ਜਿੱਥੇ ਕਿਤੇ ਮਤਲਬ ਕਿ ਤੁਹਾਡੀ ਰਿਸ਼ਤੇਦਾਰੀ ਆ ਜਾਂ ਸਾਂਝ ਆ, ਕੋਈ ਯਾਰੀ ਦੋਸਤੀ ਆ, ਉਹਨਾਂ ਪਿੰਡਾਂ ਵਿੱਚ ਪੁੱਛ ਕੇ ਜਾਓ, ਕਿਉਂਕਿ ਜਿਹੜੀ ਹੁਣ ਲੋੜ ਵਾ, ਅਹਿਮ ਲੋੜ ਵਾ ਪਸ਼ੂਆਂ ਦੇ ਚਾਰੇ ਦੀ। ਲੋਕਾਂ ਦਾ ਜਿਹੜਾ ਵਾ ਉਹ ਮਤਲਬ ਕਿ ਤੂੜੀਆਂ ਖਰਾਬ ਹੋ ਗਈਆਂ ਵਾ, ਜਿਹੜੇ ਉਹਨਾਂ ਦੇ ਪੱਠੇ ਸਾਰੇ ਖਰਾਬ ਹੋ ਗਏ ਆ। ਪੁੱਛ ਕੇ ਪਿੰਡਾਂ ਵਿੱਚ ਜਾਓ, ਕਿਉਂਕਿ 2-2, 3-3 ਮਹੀਨੇ ਜਿਹੜੀ ਆ ਉਹ ਮਤਲਬ ਕਿ ਫਸਲ ਨਹੀਂ ਬੀਜੀ ਜਾਣੀ, ਪਸ਼ੂਆਂ ਵਾਸਤੇ ਚਾਰਾ ਨਹੀਂ ਬੀਜਿਆ ਜਾਣਾ। ਸੋ ਪਸ਼ੂਆਂ ਵਾਸਤੇ ਵੱਧ ਤੋਂ ਵੱਧ ਜਿਹੜਾ ਵਾ ਚਾਰਾ ਲੈ ਕੇ ਜਾਓ, ਪਰ ਦੁਬਾਰਾ ਬੇਨਤੀ ਕਰਦਾ, ਪੁੱਛ ਕੇ ਜਾਇਓ ਜਿੱਥੇ ਲੋੜ ਆ। ਬਾਕੀ ਇੱਥੇ ਇਹਨਾਂ ਪਿੰਡਾਂ ਵਿੱਚ ਇੱਕ ਬੜੀ ਵਧੀਆ ਸਲਾਹ ਦਿੱਤੀ ਸਾਨੂੰ ਸਾਡੇ ਵੱਡੇ ਵੀਰ ਜੀ ਨੇ ਕਿ ਇੱਥੇ ਜਿਹੜਾ ਫੀਡ ਲੈ ਕੇ ਆਉਂਦੇ ਜਾਂ ਚੋਕਰ ਲੈ ਕੇ ਆਉਂਦੇ ਆ, ਉਹਨਾਂ ਕੋਲੋਂ ਕੋਈ ਅਣਜਾਣ ਲੋਕ ਬੋਰੀਆਂ ਲੈ ਕੇ ਤੇ ਅੱਗੇ ਵੇਚ ਰਹੇ ਆ। ਇਹਨਾਂ ਨੇ ਇੱਕ ਸਲਾਹ ਦਿੱਤੀ ਆ, ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਜੇ ਕੁਝ ਤੁਸੀਂ ਚੋਕਰ ਫੀਡ ਲੈ ਕੇ ਆਉਂਦੇ ਹੋ ਜਾਂ ਤੂੜੀ ਲੈ ਕੇ ਆਉਂਦੇ ਹੋ, ਉਹ ਇੱਥੇ ਲਿਆ ਕੇ ਉਹਨੂੰ ਖੋਲ੍ਹ ਕੇ ਦਿਓ, ਬਾਲਟੀਆਂ ਰਾਹੀਂ ਵੰਡੋ ਜਾਂ ਕਿਸੇ ਤਰੀਕੇ ਨਾਲ ਬੋਰੀਆਂ 'ਚ ਪਾ ਕੇ ਖੋਲ੍ਹ ਕੇ ਦਿਓ, ਤਾਂ ਜੋ ਕੋਈ ਸ਼ਰਾਰਤੀ ਅਨਸਰ ਜਿਹੜਾ ਵਾ, ਮਤਲਬ ਕਿ ਜਿਹਨੂੰ ਲੋੜ ਵੀ ਨਹੀਂ ਹੈਗੀ, ਉਹ ਵੇਚ ਨਾ ਸਕੇ। ਬਾਕੀ ਇੱਕ ਵਾਰੀ ਫੇਰ ਸਾਰੇ ਪੰਜਾਬੀਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।